ਖਬਰ ਆ ਰਹੀ ਆ ਕਿ ਭਾਰਤ ਤੇ ਪਾਕਿਸਤਾਨ ਵਿਚਲੀ ਜੋ ਮਾਹੌਲ ਸੀ, ਜੋ ਤਣਾਅ ਸੀ, ਜੋ ਇੱਕ ਵੱਡੀ ਜੰਗ ਦੇ ਆਸਾਰ ਲੱਗਦੇ ਸੀ, ਉਹ ਹੁਣ ਖਤਮ ਹੋ ਗਏ ਨੇ। ਗੱਲ ਮਾਨਵਤਾ ਲਈ, ਸਮੁੱਚੀ ਖਲਕਤ ਦੇ ਲਈ, ਸਮਾਜ ਦੇ ਲਈ, ਲੋਕਾਂ ਦੇ ਲਈ ਖੁਸ਼ੀ ਵਾਲੀ ਆ। ਤਣਾਅ ਭਾਵੇਂ ਸਰਹੱਦਾਂ ਤੇ ਹੋਵੇ ਜਾਂ ਸਰਹੱਦਾਂ ਦੇ ਅੰਦਰ ਹੋਵੇ, ਕਦੇ ਖੁਸ਼ੀਆਂ ਨਹੀਂ ਦਿਆ ਕਰਦਾ। ਅਸ਼ਾਂਤੀ, ਹੜਬੜਾਹਟ, ਗੜਬੜੀ ਜਿੱਥੇ ਕਿਸੇ ਸੂਬੇ, ਕਿਸੇ ਦੇਸ਼ ਦੀ ਤਰੱਕੀ ਦੇ ਵਿੱਚ ਰੁਕਾਵਟ ਬਣਦੇ ਨੇ, ਉੱਥੇ ਖੁਸ਼ਗਵਾਰ ਮਾਹੌਲ ਤੇ ਇੱਕ ਸਟਾਪ ਲਗਾਉਂਦੇ ਨੇ। ਬਹੁਤ ਅੱਛੀ ਖਬਰ ਹੈ। ਇਸ ਮਾਹੌਲ ਨੂੰ, ਇਹ ਜੋ ਗਰਮਾਹਟ ਸੀ, ਇਸ ਨੂੰ ਠੀਕ ਕਰਨ ਦੇ ਲਈ, ਇਹ ਜੋ ਆਪਸੀ ਖਿੱਚੋਤਾਣ ਸੀ, ਇਸ ਨੂੰ ਠੀਕ ਕਰਨ ਦੇ ਲਈ ਡੋਨਾਲਡ ਟਰੰਪ, ਅਮਰੀਕਾ ਦੇ ਜੋ ਰਾਸ਼ਟਰਪਤੀ ਨੇ, ਉਹਨਾਂ ਨੇ ਬਹੁਤ ਵੱਡੀ ਭੂਮਿਕਾ ਨਿਭਾਈ ਹੈ। ਜਿੱਥੇ ਉਹ ਵਧਾਈ ਦੇ ਪਾਤਰ ਨੇ, ਜਿੱਥੇ ਉਹਨਾਂ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ, ਜਿੱਥੇ ਉਹਨਾਂ ਨੇ ਇੱਕ ਸਕਾਰਾਤਮਕ ਰੋਲ ਅਦਾ ਕੀਤਾ, ਉੱਥੇ ਇਹ ਗੱਲ ਵਿਚਾਰਨ ਵਾਲੀ ਵੀ ਆ ਕਿ ਦੋ ਧਿਰਾਂ ਦੇ ਵਿੱਚ, ਉਹ ਭਾਵੇਂ ਦੋ ਦੇਸ਼ਾਂ ਦੀ ਗੱਲ ਹੋਵੇ, ਦੋ ਸਾਥੀਆਂ ਦੀ ਗੱਲ ਹੋਵੇ ਜਾਂ ਦੋ ਪਰਿਵਾਰਾਂ ਦੀ ਗੱਲ ਹੋਵੇ, ਉਹਨਾਂ ਦੇ ਵਿੱਚ ਜਦੋਂ ਕੋਈ ਆਪਸੀ ਦੂਰੀਆਂ ਬਣਦੀਆਂ ਨੇ, ਮਤਭੇਦ ਹੁੰਦੇ ਨੇ, ਤਾਂ ਉੱਥੇ ਟਰੰਪ ਸਾਹਿਬ ਵਰਗਾ ਕੋਈ ਚੰਗੀ ਸੋਚ ਵਾਲਾ ਇਨਸਾਨ ਚਾਹੀਦਾ ਹੁੰਦਾ, ਜਿਹੜਾ ਦੋਵੇਂ ਧਿਰਾਂ ਨੂੰ ਇੱਕ ਕਰ ਦੇਵੇ, ਦੋਵਾਂ ਦੇ ਆਪਸੀ ਮਤਭੇਦ, ਆਪਸੀ ਗੁੱਸੇ ਗਿਲੇ ਦੂਰ ਕਰਵਾ ਦੇਵੇ। ਇਹ ਜਿੰਨਾ ਛੇਤੀ ਇਹੋ ਜਿਹਾ ਕੋਈ ਇਨਸਾਨ ਮਿਲੇ, ਵਧੀਆ ਗੱਲ ਆ। ਇਹ ਦੋ ਦੇਸ਼ਾਂ ਦੀ ਗੱਲ ਸੀ। ਅਕਸਰ ਸਾਡੇ ਸਮਾਜ ਦੇ ਵਿੱਚ ਅਜਿਹੀਆਂ ਸਮੱਸਿਆਵਾਂ, ਅਜਿਹੀ ਗਰਮਾਹਟ, ਅਜਿਹੇ ਮਤਭੇਦ, ਅਜਿਹੀਆਂ ਦੂਰੀਆਂ ਸਾਡੇ ਵੱਖ-ਵੱਖ ਰਿਸ਼ਤਿਆਂ ਦੇ ਵਿੱਚ ਬਣਦੀਆਂ ਰਹਿੰਦੀਆਂ ਨੇ।
ਪਰ ਬਹੁਤ ਘੱਟ ਲੋਕਾਂ ਦੇ ਅਜਿਹੇ ਦੋਸਤ, ਅਜਿਹੇ ਸਕੇ ਸੰਬੰਧੀ, ਅਜਿਹੇ ਜਾਣਕਾਰ ਹੁੰਦੇ ਨੇ ਜੋ ਟਰੰਪ ਵਰਗਾ ਰੋਲ ਅਦਾ ਕਰਦੇ ਨੇ। ਬਹੁਤੇ ਥਾਵੇਂ ਇਹਨਾਂ ਦੂਰੀਆਂ ਦਾ ਫਾਇਦਾ ਚੱਕਣ ਵਾਲੇ, ਇਹਨਾਂ ਦੂਰੀਆਂ ਨੂੰ ਹੋਰ ਵਧਾਉਣ ਵਾਲੇ, ਇੱਧਰਲੀ ਗੱਲ ਉੱਧਰਲੀ ਕਰਨ ਵਾਲੇ, ਗੱਲ ਵਧਾ ਕੇ ਦੱਸਣ ਵਾਲੇ ਹੀ ਲੋਕ ਮਿਲਦੇ ਨੇ, ਜੋ ਸਮਾਜ ਲਈ, ਭਾਈਚਾਰਕ ਸਾਂਝ ਲਈ, ਕਿਸੇ ਸੰਸਥਾ ਲਈ, ਕਿਸੇ ਪਰਿਵਾਰ ਲਈ ਨੁਕਸਾਨਦਾਇਕ ਹੁੰਦੇ ਨੇ ਤੇ ਬਹੁਤ ਮਾੜੇ ਸਿੱਧ ਹੁੰਦੇ ਨੇ। ਸਾਨੂੰ ਸਾਰਿਆਂ ਨੂੰ ਅਜਿਹੇ ਸਾਥੀਆਂ ਤੋਂ ਜਿੱਥੇ ਬਚਣ ਦੀ ਲੋੜ ਆ, ਉੱਥੇ ਟਰੰਪ ਵਰਗਾ ਰੋਲ ਸਾਡੀਆਂ ਆਮ ਜ਼ਿੰਦਗੀਆਂ ਦੇ ਵਿੱਚ, ਸਾਡੇ ਆਮ ਰਿਸ਼ਤਿਆਂ ਦੇ ਵਿੱਚ, ਸਾਡੇ ਆਮ ਪਰਿਵਾਰਾਂ ਦੇ ਵਿੱਚ ਅਦਾ ਕਰਨ ਦੀ ਲੋੜ ਹੈ। ਬਹੁਤ ਬਹੁਤ ਧੰਨਵਾਦ।